ਜਿਸ ਗਾਇਕ ਦੀਆਂ ਵੰਗਾਂ ਪੂਰੇ ਪੰਜਾਬ ਨੂੰ ਮੇਚ ਨੇ ਆਈਆਂ, ਉਹ ਹੁਣ ਆਮ ਆਦਮੀ ਪਾਰਟੀ ਨੂੰ ਮੇਚ ਆ ਗਈਆਂ। ਮੇਰੇ ਨਾਲ ਸੁਖਵਿੰਦਰ ਸੁੱਖੀ ਨੇ, ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਕਲਾਕਾਰ ਤੋਂ ਰਾਜਨੀਤੀ ਦੇ ਵਿੱਚ ਆਉਣਾ ਕਿੰਨਾ ਕੁ ਔਖਾ ਹੈ?
ਨਾ ਮੈਨੂੰ ਖੈਰ ਮੈਂ ਰਾਜਨੀਤੀ ਤਾਂ ਕਰਨਾ ਮੈਂ ਕਿ ਆਇਆ ਨਹੀਂ, ਮੈਨੂੰ ਤਾਂ ਫਿਰ ਐਂ ਜ਼ਰੂਰ ਲੱਗਦਾ ਵੀ ਮੇਰਾ ਇੱਕ ਜ਼ਿੰਦਗੀ ਦਾ ਨਵਾਂ ਫੇਜ਼ ਸ਼ੁਰੂ ਹੋ ਰਿਹਾ। ਜਿਵੇਂ ਵਿਆਹ ਤੋਂ ਬਾਅਦ ਮੁੰਡੇ ਕੁੜੀ ਦਾ ਨਵਾਂ ਜੀਵਨ ਸ਼ੁਰੂ ਹੁੰਦਾ, ਤੇ ਮੈਨੂੰ ਵੀ ਲੱਗਦਾ ਮੇਰਾ ਨਵਾਂ ਜੀਵਨ ਸ਼ੁਰੂ ਹੋਇਆ। ਪਰ ਮੈਂ ਕੋਈ ਇੱਥੇ ਕੋਈ ਲੀਡਰ ਬਣਨ ਨਹੀਂ ਆਇਆ, ਮੈਂ ਕੋਈ ਚੋਣ ਲੜਨ ਨਹੀਂ ਆਇਆ, ਮੈਂ ਕੋਈ MLA ਬਣਨ ਨਹੀਂ ਆਇਆ। ਤੇ ਮੈਂ ਇਹ ਜਿਹੜਾ ਅੰਦੋਲਨ ਇੱਕ ਰਾਜ ਸੱਤਾ ਦੇ ਪਰਿਵਰਤਨ ਦਾ ਅੰਦੋਲਨ ਆਮ ਆਦਮੀ ਪਾਰਟੀ ਲੈ ਕੇ ਚੱਲੀ ਹੈ, ਨਵਾਂ ਪੰਜਾਬ ਸਿਰਜਣ ਦਾ ਖੁਆਬ ਆਮ ਆਦਮੀ ਪਾਰਟੀ ਲੈ ਕੇ ਚੱਲੀ ਹੈ, ਮੈਂ ਤਾਂ ਉਹਦਾ ਇੱਕ ਹਿੱਸਾ ਬਣਨ ਆਇਆ।
ਵੰਗਾਂ ਮੇਚ ਆ ਜਾਣਗੀਆਂ ਆਮ ਆਦਮੀ ਪਾਰਟੀ?
ਹਾਂ, ਜਿਵੇਂ ਕਹਿੰਦਾ ਸਾਰਾ ਤੂੰ ਪੰਜਾਬ ਗੱਲ ਤੇਰੇ ਵੰਗਾਂ ਮੇਚਣ ਆਈਆਂ, ਮੈਂ ਵੀ ਸਾਰਾ ਪੰਜਾਬ ਗੱਲ, ਮੈਨੂੰ ਕੋਈ ਪਾਰਟੀ ਮੇਚ ਨਹੀਂ ਆਈ, ਸਿਰਫ ਆਮ ਆਦਮੀ ਪਾਰਟੀ ਮੇਚ ਆਈ ਹੈ।
ਤੇ ਇੱਕ ਚੀਜ਼ ਹੋਰ ਹੈ ਕਿ ਇਸ ਪਾਰਟੀ ਦੇ ਵਿੱਚ ਹੋਰ ਵੀ ਬਹੁਤ ਸਾਰੇ ਕਲਾਕਾਰ ਹੈ, ਗੁਰਪ੍ਰੀਤ ਘੁੱਗੀ ਹੈ ਔਰ ਭਗਵੰਤ ਮਾਨ ਹੈ, ਬਹੁਤ ਸਾਰੇ ਕਲਾਕਾਰ ਆ ਰਹੇ ਨੇ। ਕਲਾਕਾਰਾਂ ਦਾ ਰਾਜਨੀਤੀ ਦੇ ਵਿੱਚ ਆਉਣ ਦਾ ਇਹ ਚੱਕਰ ਕੀ ਹੈ?
ਨਹੀਂ ਦੇਖੋ, ਜਿਹੜੇ ਆਰਟਿਸਟ ਹੁੰਦੇ ਨੇ, ਚਾਹੇ ਕਿ ਜਿਸ ਜਿਸ ਲੈਵਲ ਦਾ ਵੀ ਆਰਟਿਸਟ ਹੈਗਾ, ਲੋਕ ਉਹਨੂੰ ਪਿਆਰ ਕਰਦੇ ਨੇ ਤੇ ਲੋਕ ਉਹਦੀ, ਅਸੀਂ ਸਟੇਜ ਤੇ ਕੁਝ ਕਹਿੰਦੇ, ਲੋਕ ਉਹਨੂੰ ਫੋਲੋ ਕਰਦੇ ਨੇ, ਉਹ ਤੇ ਲੋਕਾਂ ਤੇ ਅਸਰ ਹੁੰਦਾ। ਲੋਕਾਂ ਨਹੀਂ ਹੁੰਦਾ ਵੀ ਜੋ ਕੱਲ ਇਹ ਬੰਦਾ ਕਹਿ ਰਿਹਾ, ਇਹ ਸੇਵਾ ਕਰ ਰਿਹਾ, ਇਹਦੀ ਗੱਲ ਸੱਚੀ ਹੈ। ਤੇ ਸਾਨੂੰ, ਅਸੀਂ ਸਮਾਜ ਦਾ ਹਿੱਸਾ, ਜੋ ਸਮਾਜ ਕੁਝ ਮਾੜਾ ਹੁੰਦਾ ਉਹ ਸਾਨੂੰ ਮਾੜਾ ਲੱਗਦਾ, ਕੋਈ ਚੰਗਾ ਹੁੰਦਾ ਤਾਂ ਸਾਨੂੰ ਚੰਗਾ ਲੱਗਦਾ। ਕਿਉਂ ਅੱਜ ਪੰਜਾਬ ਦਾ ਸਾਰਾ, ਅਸੀਂ ਮੈਂ ਨਹੀਂ ਕਹਿੰਦਾ, ਮੀਡੀਆ ਦਿਖਾ ਰਿਹਾ ਵੀ ਪੰਜਾਬ ਦੇ ਵਿੱਚ ਜੋ ਕੁਝ ਅੱਜ ਕੱਲ੍ਹ ਵਾਪਰ ਰਿਹਾ ਹੈ, ਚਾਹੇ ਉਹ ਕਹਿੰਦੇ ਕਬਜ਼ਿਆਂ ਦੀ ਰਾਜਨੀਤੀ ਹੋ ਰਹੀ ਹੈ, ਚਾਹੇ ਭ੍ਰਿਸ਼ਟਾਚਾਰ ਦੀ ਰਾਜਨੀਤੀ ਹੋ ਰਹੀ ਹੈ, ਚਾਹੇ ਲੋਕਾਂ ਦੇ ਪਰਚੇ ਹੋਣ ਦੀ ਰਾਜਨੀਤੀ ਹੋ ਰਹੀ ਹੈ, ਭ੍ਰਿਸ਼ਟ ਰਾਜਨੀਤੀ ਹੋ ਰਹੀ ਹੈ, ਉਹ ਸਾਰਿਆਂ ਨੂੰ ਦਿਖਦੀ ਹੈ। ਤੇ ਉਹ ਜੋ ਪੰਜਾਬ 'ਚ ਮਾੜਾ ਹੁੰਦਾ, ਸਮਾਜ ਸਾਨੂੰ ਲੱਗੇ ਇਹ ਬਹੁਤ ਮਾੜਾ। ਅਸੀਂ
ਕਲਾਕਾਰਾਂ ਬਾਰੇ ਮੰਨਿਓ ਇੱਕ ਸਭ ਦਾ ਸਾਂਝਾ ਹੈ, ਪਰ ਤੁਸੀਂ ਤਾਂ ਹੁਣ ਆਮ ਆਦਮੀ ਪਾਰਟੀ ਦੇ ਹੋ ਗਏ ਹੋ।
ਨਹੀਂ, ਅਸੀਂ ਆਮ ਲੋਕਾਂ ਦੇ ਹੋਏ ਹਾਂ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਇਹ ਮਤਲਬ ਕਿਸੇ ਦੀ ਮਾਂ ਪਾਰਟੀ ਨਹੀਂ, ਕਿਸੇ ਦੀ ਬਾਪ ਦੀ ਪਾਰਟੀ ਨਹੀਂ, ਇਹ ਲੋਕਾਂ, ਆਮ ਲੋਕਾਂ ਦੀ ਪਾਰਟੀ ਹੈ ਤੇ ਅਸੀਂ ਆਮ ਲੋਕਾਂ ਦੀ ਪਾਰਟੀ ਦਾ ਹਿੱਸਾ ਬਣੇ ਹਾਂ। ਕੋਈ ਆਮ ਲੋਕਾਂ ਨੇ ਸਾਨੂੰ ਕਲਾਕਾਰ ਬਣਾਇਆ ਸੀ। ਆਮ ਮੈਨੂੰ ਇਹ ਵੀ ਲੋਕਾਂ ਨੇ ਬਹੁਤ ਸਤਿਕਾਰ ਦਿੱਤਾ ਬੜਾ, ਹਰ ਉਹਨਾਂ ਨੇ ਨਾਂ ਵੀ ਦਿੱਤਾ, ਨਾਵਾਂ ਵੀ ਦਿੱਤਾ, ਦੌਲਤ ਵੀ ਦਿੱਤੀ, ਸ਼ੋਹਰਤ ਵੀ ਦਿੱਤੀ। ਤੇ ਮੈਨੂੰ ਲੱਗਦਾ ਇੱਕ ਪਲੇਟਫਾਰਮ ਆ ਜਿਹਦੇ ਕੋਈ ਨਾ ਕੁਛ ਮੈਂ ਸਮਾਜ ਨੂੰ ਵਾਪਸ ਕਰ ਸਕਦਾ। ਵੀ ਮੈਨੂੰ ਖੁਸ਼ੀ ਹੋਊ ਜੇ ਇਹਦੇ ਵਿੱਚ ਥੋੜਾ ਮੋਟਾ, ਇਸ ਅੰਦੋਲਨ ਦੇ ਵਿੱਚ ਥੋੜਾ ਮੋਟਾ।
ਇਲੈਕਸ਼ਨ ਲੜੋਗੇ?
ਨਾ ਜੀ ਨਾਮ, ਬਿਲਕੁਲ ਨਹੀਂ ਲੜਨੀ, ਬਿਲਕੁਲ ਨਹੀਂ ਲੜਨੀ। ਮੈਂ ਇੱਕ ਹਲਕੇ 'ਚ ਨਹੀਂ ਜਾਣਾ, ਮੈਂ 117 'ਚ ਜਾਣਾ।
ਇਹ ਸੁਖਵਿੰਦਰ ਸੁੱਖੀ, ਜੋ ਕਿ ਪੰਜਾਬ ਦੇ ਨਾਮੀ ਕਲਾਕਾਰ ਆ ਔਰ ਹੁਣ ਇਹ ਰਾਜਨੀਤੀ ਦੇ ਵਿੱਚ ਸ਼ਾਮਲ ਹੋਏ ਨੇ, ਔਰ ਦੇਖਣਾ ਇਹ ਹੋਊਗਾ ਕਿ ਇਹਦੀ ਜਿਹੜੀ ਨਵੀਂ ਪਾਰੀ ਹੈ ਉਹ ਕਿਸ ਤਰੀਕੇ ਦੀ ਰਹੇਗੀ। ਕੈਮਰਾ ਮਨੀਸ਼ ਦੇ ਨਾਲ ਸਰਬਜੀਤ ਸਿੰਘ, ABP ਸਾਂਝਾ, ਚੰਡੀਗੜ੍ਹ।